ਜਿਹੜੀ ਸਤਿ ਸ਼੍ਰੀ ਅਕਾਲ ਜੀ। ਕੁਝ ਜਿਹੜੇ ਬੱਚੇ ਆ ਉਹ ਟਿਊਸ਼ਨ ਦੀ ਥੋੜ੍ਹੀ ਜਿਹੀ ਝਾਕ ਕਰਦੇ ਰਹਿੰਦੇ ਆ, ਪਰ ਮੈਨੂੰ ਇਹ ਲੱਗਦਾ ਕਿ ਟਿਊਸ਼ਨ ਨਾਲ ਕੋਈ ਬਹੁਤਾ ਹੱਲ ਹੋਣ ਵਾਲਾ ਨਹੀਂ ਹੁੰਦਾ। ਅਗਰ ਤੁਸੀਂ ਕੋਈ ਵੀ ਚੀਜ਼ ਨੂੰ ਇੱਥੇ ਤੁਹਾਡਾ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਲਈ ਟਿਊਸ਼ਨ 'ਤੇ ਖਰਚਾ ਨਾ ਕਰਨਾ ਪਵੇ। ਸੋ ਇੱਕ ਅੱਜ ਦੀ ਕਵਿਤਾ ਹੈਗੀ ਆ ਮੇਰਾ ਹਿੰਦੁਸਤਾਨ। ਸੋ ਮੇਰਾ ਹਿੰਦੁਸਤਾਨ ਪਹਿਲਾਂ ਤਾਂ ਹੈ ਕੀ ਹੈ ਇਹ? ਮੇਰਾ ਹਿੰਦੁਸਤਾਨ ਹੈਗੀ ਹੈ ਕਵਿਤਾ, ਲੇਖ ਨਹੀਂ ਗਾ, ਕਹਾਣੀ ਨਹੀਂ ਹੈਗੀ, ਇਕਾਂਗੀ ਨਹੀਂ ਹੈਗੀ। ਇਹ ਕੀ ਹੈ? ਇਹ ਇੱਕ ਕਵਿਤਾ ਹੈਗੀ ਆ ਮੇਰਾ ਹਿੰਦੁਸਤਾਨ। ਹੁਣ ਮੇਰਾ ਹਿੰਦੁਸਤਾਨ ਕਵਿਤਾ ਲਿਖੀ ਕਿਸ ਨੇ ਆ? ਇਹ ਪ੍ਰੋਫੈਸਰ ਜੋਗਾ ਸਿੰਘ ਦੀ ਲਿਖੀ ਹੋਈ ਆ। ਇਹਨੂੰ ਲਿਖ ਦੇਣਾ ਪ੍ਰੋਫੈਸਰ ਜੋਗਾ ਸਿੰਘ ਨੇ ਲਿਖੀ ਆ। ਹਿੰਦੁਸਤਾਨ ਦੇ ਹੋਰ ਨਾਂ ਕੀ ਆ? ਇੱਕ ਭਾਰਤ ਆ, ਇੱਕ ਇੰਡੀਆ, ਠੀਕ ਆ। ਵੈਸੇ ਇਹਦੇ ਨਾਂ ਹੋਰ ਬਹੁਤ ਜ਼ਿਆਦਾ ਨੇ, ਪਰ ਇਹਦਾ ਇਹੀ ਨਾਮ ਜ਼ਿਆਦਾ ਮਸ਼ਹੂਰ। ਅੱਜ ਕੱਲ੍ਹ ਇੰਡੀਆ ਅਤੇ ਭਾਰਤ ਦੋ ਨਾਵਾਂ ਨਾਲ ਹਿੰਦੁਸਤਾਨ ਨੂੰ ਜਾਣਿਆ ਜਾਂਦਾ। ਭਾਰਤ ਦੀ ਰਾਜਧਾਨੀ ਕਿਹੜੀ ਆ? ਭਾਰਤ ਦੀ ਰਾਜਧਾਨੀ ਦਿੱਲੀ ਆ। ਇਹਨੂੰ ਨਵੀਂ ਦਿੱਲੀ ਵੀ ਕਹਿ ਦਿੰਦੇ ਆ। ਦਿੱਲੀ ਆ ਭਾਰਤ ਦੀ ਰਾਜਧਾਨੀ। ਭਾਰਤ ਦੇ ਝੰਡੇ ਦਾ ਰੰਗ, ਭਾਰਤ ਦੇ ਝੰਡੇ ਨੂੰ ਕੀ ਕਹਿੰਦੇ ਹਨ? ਤਿਰੰਗਾ ਝੰਡਾ ਕਹਿੰਦੇ ਆ। ਸੋ ਇਹ ਜਿਹੜੇ ਕੁਐਸਚਨ ਡੇਢ ਕੁ ਮਿੰਟ ਦੇ ਬਣਦੇ ਆ, ਬਾਹਲੇ ਕੁਐਸਚਨ ਨਹੀਂ ਤੁਹਾਡੇ ਬਣਦੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਆਪਾਂ ਨੂੰ ਟਿਊਸ਼ਨਸ 'ਤੇ ਟਾਈਮ ਵੇਸਟੇਜ ਕਰਨ ਦੀ ਲੋੜ ਆ। ਹਾਂ, ਆਹ ਜਿਹੜੀ ਚੀਜ਼ ਹੈ ਬਹੁਤ ਜ਼ਿਆਦਾ ਧਿਆਨ ਨਾਲ ਕਰਨ ਵਾਲੀ ਹੈ। ਇਹ ਹੈਗੇ ਆ ਔਖੇ ਸ਼ਬਦ। ਇਹ ਸਾਨੂੰ ਵੈਸੇ ਆਮ ਜ਼ਿੰਦਗੀ 'ਚ ਵੀ ਕੰਮ ਆਉਣ ਵਾਲੇ ਸ਼ਬਦ ਹੁੰਦੇ ਆ। ਲੱਦੇ, ਭਰੇ ਹੋਏ, ਵਰਦਾਨ, ਅਸ਼ੀਰਵਾਦ, ਧਾਕ, ਪ੍ਰਸਿੱਧ, ਕਾਮੇ, ਕੰਮ ਕਰਨ ਵਾਲੇ, ਪਾਲੀ, ਪਸ਼ੂ ਚਾਰਨ ਵਾਲੇ, ਮੁਟਿਆਰ, ਨੌਜਵਾਨ ਕੁੜੀ, ਬਾਂਕਾ, ਬਣ ਠਣ ਕੇ ਰਹਿਣ ਵਾਲਾ, ਬਣ ਠਣ ਕੇ ਰਹਿਣ ਵਾਲਾ, ਢਾਣੀ, ਟੋਲੀ, ਕੂੜ, ਝੂਠ, ਗੱਭਰੂ, ਨੌਜਵਾਨ ਮੁੰਡਾ। ਗੱਭਰੂ ਕੌਣ ਹੁੰਦਾ? ਨੌਜਵਾਨ ਮੁੰਡਾ ਗੱਭਰੂ ਹੁੰਦਾ। ਸੋ ਇਹਦੇ ਵਿੱਚ ਇਹਦੇ ਕੁਐਸਚਨ ਬਣਦੇ ਆ। ਹੋਰ ਇਹਦੇ ਨਾਲ ਰਿਲੇਟਡ ਜਿਵੇਂ ਰਕਾਨ, ਰਕਾਨ ਕੌਣ ਆ? ਮੁਟਿਆਰ ਜਾਂ ਸੁਚੱਜੀ ਕੁੜੀ, ਸੁਚੱਜੀ ਅਤੇ ਸਿਆਣੀ ਕੁੜੀ, ਸੁਚੱਜੀ ਅਤੇ ਸਿਆਣੀ ਕੁੜੀ, ਸਿਆਣੀ।
ਕੁੜੀ। ਸੱਜੀ ਅਤੇ ਸਿਆਣੀ ਕੁੜੀ ਨੂੰ ਮੁਟਿਆਰ ਕਿਹਾ ਜਾਂਦਾ। ਹੋਰ ਇਹਦੇ ਨਾਲ ਰਿਲੇਟਡ ਕੁਐਸਚਨ ਆਪਣੇ ਕੋਲੇ ਹੈਗੇ ਆ ਪ੍ਰਦੇਸ਼, ਸੌਰੀ, ਜਿਹੜੇ ਇਹਦੇ ਵਾਕ ਨੇ, ਵਾਕ ਮੁਹਾਵਰੇ ਜਿਹੜੇ ਆ। ਪ੍ਰਦੇਸ਼ ਦਾ ਮਤਲਬ ਹੁੰਦਾ ਬਹੁਤ ਸਾਰੇ ਲੋਕ, ਪਰਦੇਸੀ ਲੋਕ। ਪ੍ਰਦੇਸ਼ ਹੁੰਦਾ ਦੂਜੇ ਦੇਸ਼ ਵਿੱਚ ਜਾ ਕੇ ਕੰਮ ਕਰਨਾ। ਬਹੁਤ ਸਾਰੇ ਪਰਦੇਸੀ ਸਾਡੇ ਦੇਸ਼ ਵਿੱਚ ਰਹਿੰਦੇ ਹਨ। ਬਹੁਤ ਸਾਰੇ ਲੋਕ ਪ੍ਰਦੇਸ਼ ਵਸ ਗਏ ਹਨ, ਵਸ ਗਏ ਹਨ, ਹੈ ਨਾ? ਇਹਦਾ ਐਂ ਬਣਾ ਸਕਦੇ ਹੋ, ਬਹੁਤ ਸਾਰੇ ਬਹੁਤ ਸਾਰੇ ਲੋਕ ਕਿੱਥੇ ਵਸ ਗਏ ਆ? ਪਰਦੇਸ ਵਿੱਚ ਵਸਦੇ ਹਨ। ਵਸਦੇ ਹਨ। ਬਹੁਤ ਸਾਰੇ ਲੋਕ ਪਰਦੇਸ ਵਿੱਚ ਵਸਦੇ ਹਨ। ਚਾਂਦੀ ਦਾ ਵਾਕ ਕੀ ਬਣੂਗਾ? ਇਹਦੇ ਪਹਿਲੇ ਲੈਸਨ ਦੇ ਆ ਇਹ। ਚਾਂਦੀ ਦਾ ਵਾਕ ਕੀ ਬਣੂਗਾ? ਅਸੀਂ ਚਾਂਦੀ ਖਰੀਦੀ ਕਹਿ ਲਓ, ਅਸੀਂ ਚਾਂਦੀ ਦੀ ਖਰੀਦ ਕੀਤੀ। ਚਾਂਦੀ ਬਹੁਤ ਮਹਿੰਗੀ ਹੈ। ਮੇਰੇ ਕੋਲ ਚਾਂਦੀ ਦਾ ਕੜਾ ਹੈ। ਇਸ ਤਰ੍ਹਾਂ ਦੇ ਵਾਕ ਆ ਜਿਹੜੇ ਪਹਿਲੇ ਲੈਸਨ ਦੇ ਆ ਜਾਂਦੇ ਆ। ਵਿੱਦਿਆ ਦਾ ਵਾਕ ਕੀ ਹੋਣਾ ਚਾਹੀਦਾ? ਕਿ ਵਿੱਦਿਆ ਵਿੱਦਿਆ ਦਾ ਵਾਕ ਆਪਣੇ ਕੋਲੇ, ਵਿੱਦਿਆ ਸਾਡੀ ਸ਼ਾਨ ਵਧਾਉਂਦੀ ਹੈ। ਵਿੱਦਿਆ ਸ਼ਾਨ ਵਧਾਉਂਦੀ ਹੈ। ਸ਼ਾਨ ਵਧਾਉਂਦੀ ਹੈ। ਬਾਗ ਬਾਗ ਦਾ ਵਾਕ ਇਹ ਬਣੂਗਾ, ਬਾਗ ਵਿੱਚ ਬਹੁਤ ਫੁੱਲ ਹਨ। ਬਾਗ ਵਿੱਚ ਬਹੁਤ ਫੁੱਲ ਹਨ। ਫੁੱਲ। ਯੋਧੇ ਯੋਧੇ ਕੀ ਕਰਦੇ ਆ? ਯੋਧੇ ਲੜਾਈ ਕਰ ਰਹੇ ਹਨ। ਯੋਧੇ ਦੇਸ਼ ਲਈ ਦੇਸ਼ ਲਈ ਕੁਰਬਾਨ ਹੋ ਗਏ। ਸੋ ਇਹ ਸੀਗਾ ਤੁਹਾਡਾ ਪਹਿਲਾ ਲੈਸਨ। ਇਹ 'ਚ ਜਿਹੜੀਆਂ ਮੇਨ ਚੀਜ਼ਾਂ ਸੀਗੀਆਂ ਫਸਟ ਲੈਸਨ ਦੇ ਵਿੱਚ, ਉਹ ਮੈਂ ਤੁਹਾਨੂੰ ਦੱਸ ਦਿੱਤੀਆਂ। ਸੋ ਚੰ ਤਿਰੰਗੇ ਦੇ ਰੰਗਾਂ ਦੇ ਜਿਹੜੇ ਰੰਗ ਆ, ਉਹ ਇਸ ਤਰੀਕੇ ਦੇ ਆ। ਆਹ ਦੇਖੋ, ਤਿਰੰਗੇ ਝੰਡੇ ਦੇ ਰੰਗ ਆ ਹੈਗੇ ਆ, ਉੱਪਰਲਾ ਕੇਸਰੀ, ਫਿਰ ਵਾਈਟ ਚਿੱਟਾ ਤੇ ਫਿਰ ਹੈਗਾ ਹਰਾ ਰੰਗ। ਇਹ ਕੁਐਸਚਨ ਵੀ ਆ ਜਾਂਦਾ। ਸੋ ਇੱਕ ਕੁਐਸਚਨ ਆ ਜਾਂਦਾ, ਇੱਕ ਬਾਗ ਵਿੱਚ ਅਸੀਂ ਹਾਂ ਉੱਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਇਸ ਦੀ ਸ਼ਾਨ ਵਧਾਈ, ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਤਾਂ ਇਹ ਇੱਦਾਂ ਦੀਆਂ ਕਵਿਤਾ ਦੀਆਂ ਜਿਹੜੀਆਂ ਸਤਰਾਂ ਤੁਸੀਂ ਪੂਰੀਆਂ ਕਰਨੀਆਂ ਹੁੰਦੀਆਂ। ਸੋ ਇਸ ਤਰੀਕੇ ਨਾਲ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣਾ ਜਿਹੜਾ ਪਹਿਲਾ ਲੈਸਨ ਆ, ਉਹ ਤਿਆਰ ਕਰ ਸਕਦੇ ਹੋ। ਸੋ ਧੰਨਵਾਦ, thank you very much.